ਅਕਾਲ ਜੀ ਸਾਰੇ Goria Tv ਦੇਖਣ ਵਾਲਿਆਂ ਨੂੰ। ਅੱਜ ਨੇ ਕਰਦੇ ਨਵੇਂ ਬਲੌਗ ਦੀ ਸਟਾਰਟਿੰਗ। ਬੱਚੇ ਛੱਡਤੇ ਜਿਹੜੇ ਨਵੇਂ ਤੇ ਤੀਹ ਦੀ ਚੌ ਕੱਲ੍ਹ ਵੀ ਉਡਾਏ ਤੇ ਜੀ। ਉਹ ਕੁਛ ਕੁ ਕਬੂਤਰ ਉਹ ਜਾਲ 'ਚ ਪਾਏ ਆ, ਕੁਛ ਕਾ ਨਾਰਾ ਹੀ ਧੁੱਪਾਂ ਧਾਪਾਂ ਲਵਾਈ ਆ। ਆ ਢਾਂਗਾ ਖੜਾ ਹੀ ਆਪਣਾ, ਛੱਡੇ ਵੇ ਜੀ ਬੱਚੇ ਆ, ਉਹ ਦੇਖੋ ਉੱਡ ਰਹੇ ਆ। ਇੱਕ ਆ ਜਾਂਦਾ, ਰੰਗ ਕਰਿਆ ਜੀ ਇਹਨਾਂ ਨੂੰ, ਰੰਗ ਲਾ ਕੇ ਛੱਡੇ ਆ। ਆ ਦੇਖੋ ਆ ਰਹੇ ਆ ਜੀ, ਤੁਹਾਨੂੰ ਕਰਾਉਣਾ ਦਰਸ਼ਨ, ਇੱਕ ਮਿੰਟ ਰੁਕੋ। ਇੱਕ ਆ ਆ ਗਈ, ਆ ਲੰਘ ਗਈ ਸੁਰਖੀ ਆਪਣੀ। ਆ ਆ ਗਿਆ ਆਪਣਾ ਕਾਂਤਾ ਬੱਚਾ, ਦੇਖੋ ਆ ਦੇਖੋ ਆ ਜਾ ਰਿਹਾ ਦੇ। ਆਪਾਂ ਰੰਗ ਲਾਇਆ ਇਹਨਾਂ ਦੇ, ਆ ਦੇਖੋ ਮੇਰੇ ਰੰਗ ਲੱਗ ਗਿਆ, ਪੱਥੜ ਆਈ ਲਾਈ ਆ ਤੇ ਗੁਲਾਬੀ ਰੰਗ ਲਾਇਆ, ਬਹੁਤ ਸੋਹਣੇ ਜੱਚ ਰਹੇ ਆ ਲਾਏ ਵੇ ਰੰਗ। ਆਹ ਬੱਚਾ ਆਪਣਾ ਥੋੜ੍ਹਾ ਜਿਹਾ ਚਲਾਈ ਕਰਦਾ ਆ, ਹੁਣ ਆਇਆ ਦੇਖੋ ਬਾਹਲਾ ਉੱਚਾ ਖੜਾ, ਉਹ ਦੇਖੋ ਉੱਪਰ ਖੜਾ ਥੋੜ੍ਹਾ ਜਿਹਾ, ਉਹ ਦੇਖੋ ਉੱਪਰ ਜ਼ੂਮ ਕਰਕੇ ਦਿਖਦਾ, ਕਾਲਾ ਸਾਤਾ ਗੁਲਾਬੀ ਡੰਡਾ, ਕਾਲੀ ਟੌਰੀ ਛੱਡੇ ਅੱਜ ਕੱਲ੍ਹ ਥੋੜ੍ਹੀ ਜਿਹੀ ਕਰਦੇ ਤੇ ਝਿਪ ਜੀ, ਮੁਸ਼ਕਿਲ ਨਾਲ ਆਇਆ ਕੱਲ੍ਹ ਮਿੱਤੇ ਦੋ ਕੁ ਵਜੇ, ਛੇੜ ਹੋ ਗਏ, ਹੱਥ ਖੜੇ ਨਹੀਂ ਹੈਗੇ, ਛੇੜੇ ਹੋਏ ਦੋ ਕੁ ਵਜੇ ਤੇ ਇਹ ਹਨੇਰਾ ਕਰਕੇ ਬਚੇ। ਚਲੋ ਅੱਜ ਆਪਾਂ ਸਾਢੇ ਗਿਆਰਾਂ ਵਜੇ ਤੀਕ ਕੱਢਤੇ, ਮੈਂ ਅੱਜ ਲਾ ਲਓ ਚੌ ਧੁੱਪ ਹੈਗੀ ਆ, ਬਾਕੀ ਤੁਹਾਡੇ ਕਰਮ ਆ ਜੀਣਾ ਮਰਨਾ, ਠੀਕ ਨਹੀਂ। ਚੱਲ ਆਪਾਂ ਕੇ ਖੋਲ੍ਹ ਲੈਂਦੇ ਇਹਨਾਂ ਨੂੰ ਸੋਹਣੇ, ਬੰਦ ਬੁੰਦ ਤਾਂ ਕੀ ਕਰਨੇ, ਨਵੀਆਂ ਬਾਜੀਆਂ ਛੱਡ ਲਾਂਗੇ ਇਹਨਾਂ ਨੂੰ, ਸੋਹਣੇ ਖੁੱਲ੍ਹ ਜਾਣਗੇ। ਪਹਿਲੀਆਂ ਦੂਈਆਂ ਜਿਹੜੀਆਂ ਬਾਜੀਆਂ ਆ ਗਈਆਂ ਆਪਾਂ ਤਾਂ ਚਾਹੇ ਠੰਡਾ ਹੋਵੇ ਚਾਹੇ ਮਾੜਾ ਮੋਟਾ ਗਰਮ ਹੋਵੇ, ਇੰਨੀ ਬਹੁਤੀ ਖੇਚਲ ਨਹੀਂ ਜੀ ਕਰਦੇ, ਜਿੱਥੇ ਲੋਟ ਆ ਕੇ ਛੱਡ ਦਈਦਾ ਜੀ ਬਾਜੀ। ਬਹੁਤੇ ਝਮੇਲਿਆਂ 'ਚ ਨਹੀਂ ਜੀ ਪੈਂਦੇ ਆ। ਦੇਖੋ ਆ ਗਈ ਸੁਰਖੀ ਫੇਰ, ਤਿੰਨ ਉਡਾਏ ਵੇ ਆਪਾਂ ਨੇ, ਤੁਹਾਨੂੰ ਸਾਰੀ ਅਪਡੇਟ ਆਪਾਂ ਦੇਵਾਂਗੇ ਬਲੌਗ 'ਚ, ਇਹਦੇ ਵਿੱਚ ਆ ਜਾ ਰਹੇ ਬੱਚੇ। ਇਹ ਜਿਹੜੇ ਬੱਚੇ ਉੱਡ ਰਹੇ ਆ ਜੀ, ਆ ਆ ਗਿਆ ਇਹ ਬਾਈ ਛਿੰਦਾ ਕਕਰਾਲੀ, ਪੂਰੀ ਕਕਰਾਲੀ ਬਲੱਡ ਲਾਈਨ ਆ ਜੀ, ਕਾਲਾ ਰੌਣੀ ਵਿੱਚ ਆ ਜਾਂਦਾ ਬਲੱਡ ਮਾੜਾ ਜਿਹਾ। ਆਹ ਬੱਚਾ ਥੋੜ੍ਹਾ ਦਿਖ ਨਹੀਂ ਰਿਹਾ, ਕਾਲੇ ਸਾਤੇ ਵਾਲਾ ਥੋੜ੍ਹਾ ਉੱਚਾ ਖੜਦਾ। ਇਹ ਤੀਜੀ ਤੀਜੀ ਡਾਰ ਆ ਜੀ। ਕੱਲ੍ਹ ਉਹੀ ਦੋ ਢਾਈ ਵਜੇ ਮੇਥੋਂ ਨਿਕਲ ਗਏ, ਸ਼ਾਮ ਇਹ ਕਰਕੇ ਕੱਲ੍ਹ ਕੁੜੀ ਆ ਵੀ ਨਹੀਂ। ਠੰਡਾ ਮੌਸਮ ਤਾਂ ਚੌ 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 ਚੁੜੀ ਜਾਂਦੇ ਨਵੇਂ ਬੱਚੇ, ਪਤਾ ਤਾਂ ਮੈਂ ਵੀਰੇ ਗਾਹਾਂ ਲੱਗਣਾ, ਪਰ ਵੀਰੋ ਆ ਜਾ ਰਹੇ ਆ ਦੇਖੋ। ਕਿਸਮਤ ਆ ਵਿਚਾਰਿਆਂ ਦੀ, ਮਿਹਨਤ ਕਰਾਂਗੇ ਪੂਰੀ ਦੱਬ ਕੇ, ਬਾਈ ਆਪਣਾ ਬਹੁਤ ਸਤਿਕਾਰਯੋਗ ਆ ਸ਼ਿੰਦਾ ਕਕਰਾਲੀ ਤੇ ਗੁਰੀ ਕਕਰਾਲੀ। ਹੱਥ ਨਹੀਂ ਫੜਿਆ ਵਿਚਾਰੇ ਨੇ, ਜਿਹੜੇ ਹੱਥ ਲਾਏ ਚੱਕ ਲਏ। ਮੈਂ ਕਹਿੰਦਾ ਲੈ ਜਾ ਬਾਈ, ਕੋਈ ਗੱਲ ਨਹੀਂ, ਆਪਣੀ ਪਸੰਦ ਦੇ ਆ ਜਾਂਦਾ। ਦੇਖੋ ਕਾਂਤਾ ਬੱਚਾ ਕਕਰਾਲੀ ਸਾਰੇ ਪਿੰਡ ਨਾਲੇ ਪਿਆਰ ਹੈ ਜੀ ਆਪਣਾ ਪੂਰਾ, ਕੋਈ ਜਵਾਬ ਨਹੀਂ ਦਿੰਦਾ ਜੀ ਆਪਣੇ ਨੂੰ। ਉਹ ਆ ਰਿਹਾ, ਆ ਗਿਆ ਕਾਲੇ ਸਾਤੇ ਵਾਲਾ ਬੱਚਾ। ਦੇਖੋ ਇਹ 'ਚ ਦਿਖ ਨਹੀਂ ਰਿਹਾ, ਜ਼ੂਮ ਕਰੇ ਤੇ ਬਲਾਰ ਹੁੰਦਾ ਬੜਾ ਥੋੜ੍ਹਾ ਜਿਹਾ। ਜਾਂ ਨੀਵਾਂ ਆਊਂਗਾ ਮੈਂ ਤੁਹਾਨੂੰ ਉਹ ਵੀ ਉਹਦੀ ਡਾਰੀ ਦਿਖਾਊਂਗਾ, ਕਿੰਨੀ ਪਿਆਰੀ ਡਾਰੀ ਕਰਦਾ ਉਹ ਵੀ। ਆਹ ਆ ਗਿਆ, ਇਹ ਐ ਚਲਾਈ ਕਰਦਾ ਦੇਖੋ। ਮਿੱਤਰੋ ਚੱਲ ਰਿਹਾ ਬੱਚਿਆਂ ਦਾ ਦੜਾ ਦੜ, ਬੱਚੇ ਨੇ ਪੂਰੇ ਪਿੰਡ ਉੱਪਰ ਗਾਹ ਪਾਇਆ ਪਿਆ, ਉੜ ਉੜ ਕੇ ਰੰਗ ਲਾਤਾ ਭੜਕੀਲਾ ਜ਼ਿਆਦਾ। ਲੋ ਜਿਹੜਾ ਕਈ ਇਹ ਦਿਨਾਂ 'ਚ ਰੰਗ ਲਾਉਂਦੇ ਨਹੀਂ, ਅਗਲੇ ਨੂੰ ਐ ਵੀ ਖਾਣੀ ਉੱਪਰ ਹੀ ਕਬੂਤਰ ਆ ਗਿਆ। ਫੜਦਾ ਫੁੜਦਾ ਆਪਣੇ ਪਿੰਡ ਕੋਈ ਹੈ ਨਹੀਂ, ਸਾਰੇ ਖਿਡਾਰੀ ਵਧੀਆ ਆਪਣੇ ਪਿੰਡ ਦੇ। ਦੇਖੋ ਜੀ ਉੱਡ ਰਿਹਾ ਪੂਰਾ। ਸੁਰਖੀ ਨੂੰ ਪਤਾ ਨਹੀਂ ਕੀ ਹੋ ਗਿਆ, ਮਰ ਜਾਣੀ, ਉੱਪਰੇ ਖੜੀ ਆ ਜੱਦੀ, ਉਹ ਟੁੱਟੀ ਉਹ ਨਹੀਂ ਹੈਗੀ। ਚਾਰ ਬੱਚੇ ਕਢਾਏ ਆਪਾਂ ਇਹਦੇ, ਦੇਖੋ ਚਾਰ ਬੱਚੇ ਇਹ 'ਤੇ ਹੀ ਪਲਾਏ। ਇਹ ਆਪਾਂ ਨੇ ਛੱਡ ਦੇਣੀ ਵੀਰੋ, ਇਹ ਆਖਦੇ ਨਾ ਜੱਗੇ ਜਿੱਤੀ ਤੀ ਮਾਰਚ ਮੂਰਚ ਜੇ ਮਾ ਕਿਤੇ ਆ ਗਈ ਮਾਰਚ ਮੂਰਚ ਮਾ ਦੇ ਕੇ ਦਲੇਰੀ ਛੱਡ ਦੇਣੀ ਆਪਾਂ ਨੇ ਇਹ। ਬਾਕੀ ਰੱਬ ਰਾਖਾ ਹੋਊਗਾ। ਇੱਕ ਮਿੱਤਰੋ ਚੀਜ਼ਾਂ ਇਕੱਠੀਆਂ ਹੋਣੀ ਤੇ ਕਰਨੀਆਂ ਸ਼ੁਰੂ ਕਰ ਦਿਓ ਹੌਲੀ ਹੌਲੀ, ਇੱਕੋ ਲਗਤ ਫਿਰ ਕਈ ਵਾਰੀ ਮੇਰੇ ਵਰਗਾ ਗਰੀਬ ਆਦਮੀ ਨਹੀਂ ਲੈ ਸਕਦਾ ਚੀਜ਼ਾਂ। ਜੋ ਜ਼ਰੂਰੀ ਗੱਲਾਂ ਆਪਾਂ ਨੂੰ ਇਹ ਕਬੂਤਰਬਾਜ਼ੀ ਦੇ ਵਿੱਚ ਜ਼ਿਆਦਾ ਨੇੜ ਤੋਂ ਚਾਹੀਦੀਆਂ, ਨੋਟ ਕਰੋ ਚੀਜ਼ਾਂ। ਜਿਹੜਾ ਕੁੱਜੇ ਹੁੰਦੇ ਆ, ਕੁੱਜੇ ਪਾਣੀ ਵਾਲੇ, ਜਿਹੜਾ ਕਹਿੰਦੇ ਆਪਾਂ ਘੜੇ ਦਾ ਪਾਣੀ ਤੋਂ, ਉਹ ਪਾਣੀ ਕੁੱਜੇ ਲੈ ਲਓ ਦੋ ਤਿੰਨ ਥੋੜ੍ਹੇ, ਜਾਣੀ ਸੌ ਦੋ ਸੌ ਰੁਪਏ ਦੇ ਆ ਜਾਂਦੇ ਆ। ਉਹ ਇਕੱਠੇ ਕਰੋ ਪਹਿਲਾਂ ਦੋ ਕੁ ਜੀ, ਰੇਤਾ ਤਸਲੇ ਦੇ ਵਿੱਚ ਰੇਤਾ ਪਾ ਕੇ ਉਹਦੇ ਵਿੱਚ ਰੱਖੇ ਕਰੋ, ਨਾਲੇ ਆਪ ਪਾਣੀ ਪੀਓ, ਨਾਲੇ ਕਬੂਤਰਾਂ ਨੂੰ ਪਿਲਾਇਓ ਗਰਮੀ 'ਚ। ਵਧੀਆ ਚੀਜ਼ ਹੈ ਜੀ। ਅਤੇ ਦੂਜਾ ਨੰਬਰ, ਇਹ ਹੁਣ ਤਾਂ ਤੁਹਾਨੂੰ ਲੱਭ ਜੂਗੀ ਪੁਰਾਣੀ ਕਣਕ, ਕਿ ਹੁਣ ਅਗਲੇ ਵੇਚ ਰਹੇ ਆ ਕਣਕ ਪੁਰਾਣੀ, ਜਿਨ੍ਹਾਂ ਕੋਲ ਨਵੀਂ ਹੁਣ ਆ ਜਾਣੀ ਜਿੱਕਣਾ ਹੁਣ ਮਹੀਨੇ ਡੇਢ ਮਹੀਨੇ ਤੱਕ, ਉਹਨਾਂ ਨੇ ਪੁਰਾਣੀ ਕਣਕ ਵੇਚਣੀ ਆਪਣੀ, ਹੁਣੀ ਲੈ ਕੇ ਰੱਖੋ ਕਣਕ ਪੁਰਾਣੀ। ਕਿ ਜਿਹੜੀ ਨਵੀਂ ਕਣਕ ਆ ਤੁਹਾਨੂੰ ਵੀ ਪਤਾ ਉਹ ਚੱਲਦੀ ਨਹੀਂ ਹੈਗੀ, ਅਤੇ ਪੁਰਾਣੀ ਕਣਕ ਲੈ ਕੇ ਰੱਖ ਲਓ ਆਪਣੇ ਕਬੂਤਰ ਦੇ ਹਿਸਾਬ ਨਾਲ ਜਿੰਨੀ ਤੁਸੀਂ ਲੈ ਕੇ ਰੱਖਣੀ ਹੈ, ਠੀਕ ਹੈ ਜੀ। ਪੁਰਾਣੀ ਕਣਕ ਹੋ ਗਈ, ਆਹ ਕੁੱਜੇ ਹੋ ਗਏ, ਠੀਕ ਹੈ ਜੀ। ਟਰੇਆਂ ਟਰੂਆਂ ਨਵੀਆਂ, ਬਦਾਮਾਂ ਵਾਲੀਆਂ ਟਰੇਆਂ ਹੋ ਗਈਆਂ ਜੀ, ਦਾਣੇ ਵਾਲੀਆਂ ਹੋ ਗਈਆਂ ਨਵੀਆਂ। ਇੱਕ ਹੋਰ ਵੀਰੇ ਗੱਲ ਨੋਟ, ਤੁਹਾਨੂੰ ਬਹੁਤ ਵਧੀਆ ਗੱਲ ਦੱਸਣ ਲੱਗਿਆ ਵਾਂ। ਜਿਹੜੇ ਪੁਰਾਣੇ ਕੁੱਜੇ ਆ ਪਿਛਲੇ ਸਾਲ ਦੇ, ਆਪਾਂ ਵਿੱਚ ਦਵਾਈ ਪਾ ਦਿੰਦੇ ਹਾਂ ਜਾਂ ਕੁਛ, ਉਹ ਕੁੱਜਿਆਂ ਨੂੰ ਬਾਹਰ ਸਿੱਟੋ, ਨਵੇਂ ਕੁੱਜੇ ਰੱਖੋ ਖੁੱਡਿਆਂ ਦੇ ਵਿੱਚ। ਨਵੇਂ ਕੁੱਜੇ ਲਿਆਓ ਜਿਨ੍ਹਾਂ ਵਿੱਚ ਤੁਸੀਂ ਪਾਣੀ ਵਗੈਰਾ ਪਾਉਣਾ, ਉਹ ਨਵੇਂ ਰੱਖੋ। ਯਾਨੀ ਹਰੇਕ ਸਾਲ ਉਹੀ ਇੱਕ ਕੁੱਜਾ ਨਹੀਂ ਵਰਤਣਾ ਹੈਗਾ। ਜਦੋਂ ਗਰਮੀਆਂ ਤੁਹਾਡੇ ਕਬੂਤਰ ਡਾਰ ਕਰਕੇ ਆਉਣਗੇ, ਉਹ ਦਵਾਈਆਂ ਵਾਲੇ ਕੁੱਜੇ 'ਚ ਪਾਣੀ ਪੀਣਗੇ, ਤੁਹਾਡਾ ਕਬੂਤਰ ਆਟੋਮੈਟਿਕ ਢਿੱਲਾ ਹੋ ਸਕਦਾ ਜੀ। ਇਹ ਗੱਲਾਂ ਨੋਟ ਕਰਿਓ ਜੀ, ਬਰੀਕੀ ਗੱਲਾਂ ਬਹੁਤ ਜ਼ਿਆਦਾ। ਔਰ ਨਵੇਂ ਕੁੱਜੇ ਲਓ, ਹੌਲੀ ਹੌਲੀ ਆਪਣੇ ਕੋਲ ਸਟੋਕ ਇਕੱਠਾ ਕਰੋ। ਜਿਹੜੇ ਜ਼ਿਆਦਾ ਤੁਸੀਂ ਕਬੂਤਰ ਉਡਾਉਣੇ ਆ, ਉਹ ਸਮਾਨ ਮਾੜਾ ਮੋਟਾ ਲਿਆ ਕੇ ਰੱਖ ਲਓ ਕੋਲ, ਜਿਕਣਾ ਕੋਈ ਆਲੂ ਬੁਖਾਰਾ ਜਾਂ ਹੈ ਲਮ ਗੱਲਮ ਜੋ ਹੈ ਆਪਣਾ ਪਾਣੀ ਪੂਣੀ ਦਾ ਸਮਾਨ ਜਾਂ ਹਾਂ, ਸਾਰਾ ਹੌਲੀ ਹੌਲੀ ਆਪਣਾ ਰੱਖੋ। ਜੋ ਕੁੱਟਣਾ, ਸੁਕਾਉਣਾ, ਕਰਨੇ ਵਾਲਾ ਕੁਛ ਆਪਣਾ, ਸਾਰੀਆਂ ਚੀਜ਼ਾਂ ਹੌਲੀ ਹੌਲੀ ਕਰੋ ਤਾਂ ਕਿ ਤੁਹਾਨੂੰ ਕਬੂਤਰਬਾਜੀ ਦੇ ਵਿੱਚ ਇਹ ਪਤਾ ਨਾ ਲੱਗੇ ਵੀ ਹਾਂ ਕਈ ਬੰਦੇ ਨੇ ਐਂਟਰੀਆਂ ਦੇ ਪੈਸੇ ਇਕੱਠੇ ਕਰਨੇ ਆ। ਹੌਲੀ ਹੌਲੀ ਆਪਣੇ ਥੋੜ੍ਹੇ ਹੌਲੇ ਨਾਲੇ ਘਰਦਿਆਂ ਨੂੰ ਦੋ ਪੈਸੇ, ਨਾਲੇ ਸਟੋਕ ਆਪਣਾ ਐਂਟਰੀਆਂ ਦਾ ਇਕੱਠਾ ਕਰੋ। ਸੋ ਵੀਰੋ, ਬਹੁਤ ਵਧੀਆ ਖੇਡ ਆ ਜੀ ਕਬੂਤਰਬਾਜੀ, ਬਚਾਓ। ਜੋ ਆਪਣੀਆਂ ਕਮੇਟੀ ਦੀ ਗਾਈਡਲਾਈਨ ਆ, ਉਹ ਉਹਦੇ ਨਾਲ ਆਪਣਾ ਸੋਚ ਸਮਝ ਕੇ ਚੱਲੋ ਜਿੱਕਣਾ ਉਹ ਕਹਿ ਰਹੇ ਆ। ਉਹ ਬਹੁਤ ਬੜੀ ਦੇਣ ਆ ਬਾਈਆਂ ਦੀ ਉਹਨਾਂ ਦੀ। ਚਲੋ ਆਪਣਾ ਸ਼ੌਂਕ ਦੁਬਾਰਾ ਚਾਲੂ ਚਾਲੂ ਹੋ ਗਿਆ ਜੀ, ਵਧੀਆ ਸ਼ੌਂਕ ਕਰੋ, ਸੋ ਸੋਚ ਸਮਝ ਸੋਚ ਸਮਝ ਨਾਲ ਸ਼ੌਂਕ ਕਰੋ ਜੀ ਇਹ। ਬਾਕੀ ਬੱਚੇ ਉੱਡ ਰਹੇ ਆ। ਆ ਗਿਆ ਸਾਤੇ ਵਾਲਾ ਬੱਚਾ ਟੁੱਟ ਕੇ ਉੱਪਰ ਤੇ। ਆ ਦੇਖੋ, ਮਾੜਾ ਮਾੜਾ ਦੇਖ ਲਾ, ਫੋਨ ਬਲਾਰ ਹੋਣ ਲੱਗ ਜਾਂਦਾ ਜੀ। ਆ ਗਿਆ ਸਾਤੇ ਵਾਲਾ, ਬਹੁਤ ਸੋਹਣੀ ਉਡਾਰੀ ਕਰਦਾ ਬੱਚਾ ਹਜੇ ਜਮੀ ਜੀਰੋ ਕਿੱਲੇ ਚੀਂ ਚੀਂ ਕਰਦਾ ਜੀ, ਚੋਗਾ ਲੈਂਦਾ ਕਬੂਤਰਾਂ ਤੇ ਹਜੇ। ਅਤੇ ਇਹਦਾ ਭਾਈ ਬਹਿ ਗਿਆ, ਇੱਥੇ ਬਹਿ ਗਏ ਇਹਦੇ ਭਾਈ ਛਤਰੀ 'ਤੇ ਆ ਕੇ ਸਵਾ ਘੰਟਾ ਲਾ ਕੇ ਬਹਿ ਗਿਆ ਜੀ। ਹਾਂ ਜੀ, ਸਵਾ ਘੰਟਾ ਲਾ ਕੇ ਬਹਿ ਗਿਆ। ਸੁਰਖੀ ਖੜ੍ਹੀ ਆ ਉੱਪਰ, ਸੁਰਖੀ ਨਹੀਂ ਟੁੱਟ ਰਹੀ, ਸੁਰਖੀ ਖੜ੍ਹੀ ਹੈ ਜੀ ਉੱਪਰ। ਦੇਖੋ ਕਿੰਨਾ ਟਾਈਮ ਲਾ ਕੇ ਆਉਂਦੀ। ਬਾਕੀ ਤੁਸੀਂ ਵੀਰੋ ਇਹ ਚੀਜ਼ਾਂ ਨੋਟ ਕਰੋ। ਆਪਾਂ ਅੱਜ ਬਲੌਗ ਦੀ ਐਂਡਿੰਗ ਕਰਦੇ ਹਾਂ, ਥੋੜ੍ਹਾ ਜਿਹਾ ਆਪਾਂ ਨੂੰ ਵੀ ਕੰਮ ਆ, ਕਬੂਤਰ ਲਾ ਕੇ ਅਤੇ ਫੇਰ ਕਰਾਂਗੇ ਗੱਲਬਾਤ ਕੋਈ ਹੋਰ ਵਿਸ਼ੇ 'ਤੇ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਸਾਰੇ ਆਪਣੇ ਚੈਨਲ ਨੂੰ ਸਪੋਰਟ ਕਰੋ ਵੀਰੇ, ਆਪਣੇ ਛੋਟੇ ਭਾਈ ਦੇ ਨੂੰ ਲਾਈਕ ਲਾਈਕ ਸਬਸਕ੍ਰਾਈਬ ਸਪੋਰਟ ਕਰੋ ਵੀਰੇ। ਚੰਗਾ ਜੀ, ਧੰਨਵਾਦ। ਆ ਗਿਆ ਜੀ ਹੁਣ ਨੀਵਾਂ ਕਾਲੇ ਸਾਤੇ ਵਾਲਾ, ਦਿਖਾਉਣਾ ਤੁਹਾਨੂੰ। ਆ ਜਾਂਦਾ ਦੇਖੋ।
ਆ ਜਾਂਦਾ ਕਾਲੇ ਸਾਤੇ ਵਾਲਾ, ਆ ਗਿਆ ਦੇਖ। ਆ ਗਿਆ ਦਰਖਤ ਪਰ। ਬੜੀ ਦਿਆ ਪੁੱਤਾ। ਸੁਰਖੀ ਨੇ ਵੀ ਉੱਪਰ ਤੇ ਆਉਂਦੀ ਸਾਰੇ ਮਾਰਤੇ ਥਾਪੇ। ਉਹ ਦੇਖੋ ਵੀ ਆ ਗਈ ਸੁਰਖੀ, ਆ ਗਈ ਮਿੱਤਰੋ। ਹੁਣ ਦੇਖੀ ਇਹ ਬੱਚੇ ਨੇ ਇਹਦੇ ਗਹਿਰੇ ਮਾਰਨਾ ਚੱਕਰ, ਇਹ ਥਾਪੇ ਮਾਰੇ ਨਾ ਆ ਕੇ। ਦੇਖੀ ਇਹਨੇ ਗਹਿਰੇ ਚੱਕਰ ਮਾਰ ਕੇ ਫੇਰ ਜਾਣਾ, ਚੜ ਜਾਣਾ ਉੱਪਰ। ਇਹ ਬੱਚਾ ਐਡਾ ਹੀ ਕਰਦਾ। ਆ ਗਈ ਸੁਰਖੀ, ਆ ਦੇਖੋ। ਆ ਜਾਂਦਾ ਕਾਲੇ ਸਾਤੇ ਵਾਲਾ।